ਸਖੀਓ ਮੈਨੂੰ ਦਿਓ ਵਧਾਈਆਂ, ਸਖੀਓ ਮੈਨੂੰ ਦਿਓ ਵਧਾਈਆਂ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਦੂਰੋਂ ਚੱਲ ਕੇ ਭੈਣਾਂ ਆਈਆਂ, ਦੂਰੋਂ ਚੱਲ ਕੇ ਭੈਣਾਂ ਆਈਆਂ, ਜੀਜੇ ਨੂੰ ਵੀ ਨਾਲ ਲਿਆਈਆਂ, ਜੀਜੇ ਨੂੰ ਵੀ ਨਾਲ ਲਿਆਈਆਂ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਚਾਚੀਆਂ ਆਈਆਂ ਤਾਈਆਂ ਆਈਆਂ, ਚਾਚੀਆਂ ਆਈਆਂ ਤਾਈਆਂ ਆਈਆਂ, ਸਾਡੇ ਵਿਹੜੇ ਖੁਸ਼ੀਆਂ ਆਈਆਂ, ਸਾਡੇ ਵਿਹੜੇ ਖੁਸ਼ੀਆਂ ਆਈਆਂ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਚਾਚੇ ਆਏ ਤਾਏ ਆਏ, ਚਾਚੇ ਆਏ ਤਾਏ ਆਏ, ਸੋਹਣੇ ਲੱਗਦੇ ਅੰਮਾ ਜਾਏ, ਸੋਹਣੇ ਲੱਗਦੇ ਅੰਮਾ ਜਾਏ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਭੂਆ ਫੁੱਫੜ ਦੋਵੇਂ ਨੱਚਣ, ਭੂਆ ਫੁੱਫੜ ਦੋਵੇਂ ਨੱਚਣ, ਨਾਲੇ ਦੋਨੋਂ ਖਿੜਖਿੜ ਹੱਸਣ, ਨਾਲੇ ਦੋਨੋਂ ਖਿੜਖਿੜ ਹੱਸਣ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਮਾਮੇ ਆਏ ਮਾਸੜ ਆਏ, ਮਾਮੇ ਆਏ ਮਾਸੜ ਆਏ, ਨਾਲੇ ਨਾਨਕ ਛੱਕ ਲਿਆਏ, ਨਾਲੇ ਨਾਨਕ ਛੱਕ ਲਿਆਏ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਮਾਮੀਆਂ ਆਈਆਂ ਮਾਸੀਆਂ ਆਈਆਂ, ਮਾਮੀਆਂ ਆਈਆਂ ਮਾਸੀਆਂ ਆਈਆਂ, ਸਾਰਾ ਪਿੰਡ ਕਰੇ ਵਡਿਆਈਆਂ, ਸਾਰਾ ਪਿੰਡ ਕਰੇ ਵਡਿਆਈਆਂ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ। ਸਖੀਓ ਮੈਨੂੰ ਦਿਓ ਵਧਾਈਆਂ, ਸਖੀਓ ਮੈਨੂੰ ਦਿਓ ਵਧਾਈਆਂ, ਸੋਹਣਿਓ ਵੀਰ ਵਿਆਵਣ ਚੱਲੀਆਂ, ਸੋਹਣਿਓ ਵੀਰ ਵਿਆਵਣ ਚੱਲੀਆਂ।